ਜਿੱਥੇ ਗੁਰਦੁਆਰਾ ਪਰਿਵਾਰ ਵਿਛੋੜਾ ਬਣਿਆ ਹੈ, ਇਸ ਜਗ੍ਹਾ ਤੇ ਪਹੁੰਚੇ। ਧੰਨ ਗੁਰੂ ਗੋਬਿੰਦ ਸਿੰਘ ਕਹਿੰਦੇ, ਭਾਈ ਦਇਆ ਸਿੰਘ ਜੀ, ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ ਹੈ, ਨਿਤਨੇਮ ਦਾ ਸਮਾਂ ਹੋ ਗਿਆ, ਆਸਾ ਜੀ ਦੀ ਵਾਰ ਦਾ ਕੀਰਤਨ ਕਰੀਏ। ਬਾਬਾ ਅਜੀਤ ਸਿੰਘ, ਭਾਈ ਉਦੇ ਸਿੰਘ, ਬਾਬਾ ਜੀਵਨ ਸਿੰਘ ਫੌਜ ਦੇ ਨਾਲ ਫੌਜ ਨੂੰ ਰੋਕਿਆ, ਲੜ ਰਹੇ ਹੈ। ਇਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਤਾਵਾਂ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਸਰਸਾ ਦੇ ਕੰਢੇ ਮਾਰੀਆਂ ਪਲਾਥੀਆਂ, ਮਲਾਏ ਚੌਂਕੜੇ। ਆਪ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ ਹੈ। ਸਿੱਖਾ, gurbani ਤੇਰੀ ਜੜ ਹੈ। ਜਿਹੜਾ ਦਰਖਤ ਜੜ ਨਾਲ ਜੁੜਿਆ ਰਹਿੰਦਾ ਹੈ, ਉਹਦੇ ਤੇ ਗਰਮੀ ਵੀ, ਸਰਦੀ, ਮੀਂਹ ਹਨੇਰੀਆਂ ਆਉਂਦੀਆਂ, ਪਰ ਉਸ ਦਰਖਤ ਦਾ ਕੁਝ ਨਹੀਂ ਵਿਗੜਦਾ, ਕਿਉਂਕਿ ਉਹ ਜੜ ਨਾਲ ਜੁੜਿਆ ਹੈ। ਆ ਵੇਖੋ, ਹੁਣ ਸਰਦੀ ਦਾ ਮੌਸਮ ਹੈ, ਠੰਡ ਦਾ ਸਮਾਂ ਹੈ, ਪੱਤਝੜ ਦਾ ਸਮਾਂ ਚੱਲ ਰਿਹਾ, ਦਰਖਤਾਂ ਦੇ ਪੱਤੇ ਸੁੱਕ ਜਾਂਦੇ ਹੈ, ਪਰ ਜਦੋਂ ਬਸੰਤ ਰੁੱਤ ਆਏਗੀ ਫਿਰ ਹਰਿਆ ਭਰਿਆ ਹੋ ਜਾਣਾ ਦਰਖਤਾਂ ਨੇ। ਕਾਰਨ ਕੀ? ਉਹ ਆਪਣੀ ਜੜ ਨਾਲ ਜੁੜੇ ਹੋਏ ਹੈ। ਜਿਹੜੇ ਦਰਖਤ ਨੂੰ ਜੜ ਨਾਲੋਂ ਕੱਟ ਦਈਏ, ਉਹ ਦਰਖਤ ਮੁੜ ਕੇ ਹਰਿਆ ਭਰਿਆ ਨਹੀਂ ਹੁੰਦਾ। ਸਿੱਖਾ, gurbani ਤੇਰੀ ਜੜ ਹੈ, ਗੁਰੂ ਗ੍ਰੰਥ ਸਾਹਿਬ ਤੇਰੀ ਜੜ ਹੈ। ਜਦ ਤੱਕ ਸਿੱਖ gurbani ਨਾਲ ਜੁੜਿਆ ਰਹੇਗਾ, ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਰਹੇਗਾ, ਇਹਨੂੰ ਕੋਈ ਮਾਰਨ ਵਾਲਾ ਜੰਮਿਆ ਨਹੀਂ। ਜਿੱਦਣ ਗੁਰੂ ਗ੍ਰੰਥ ਸਾਹਿਬ ਨਾਲੋਂ, gurbani ਨਾਲ ਟੁੱਟ ਗਿਆ, ਉਦਣ ਇਹਨੂੰ ਕੋਈ ਬਚਾਉਣ ਵਾਲਾ ਜੰਮਿਆ ਨਹੀਂ। ਅੱਜ ਜਿੰਨੇ ਵੀ ਪੰਥ ਵਿਰੋਧੀ, ਸਿੱਖ ਵਿਰੋਧੀ ਸਾਡੇ ਤੇ ਹਮਲੇ ਕਰ ਰਹੇ ਹੈ, ਉਹਨਾਂ ਦਾ ਯਤਨ ਆ ਕਿ ਸਿੱਖਾਂ ਨੂੰ ਕਿਵੇਂ ਨਾ ਕਿਵੇਂ gurbani ਨਾਲੋਂ, ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜਿਆ ਜਾਏ, ਗ੍ਰੰਥ ਪੰਥ ਨਾਲੋਂ ਤੋੜਿਆ ਜਾਏ। ਸਾਧ ਸੰਗਤ ਜੀ, ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਸਾ ਪਾਰ ਕਰਨ ਲੱਗੇ ਆ। ਸਰਸਾ ਵੀ ਪੂਰੇ ਆਪਣੇ ਜੋਬਨ ਤੇ ਆ, ਭਰ ਕੇ ਵਗਦੀ ਹੈ। ਦੁਨੀਆ ਦੀ ਹਰੇਕ ਚੀਜ਼ ਵਿਛੋੜੇ ਤੇ ਖੜੀ ਹੈ। ਆਪਣਾ ਵਿਛੋੜਾ ਮਰ ਕੇ ਪੈਂਦਾ। ਕਦੇ ਦਾਦੀ ਜੀ ਚਲੇ ਗਏ, ਕਦੇ ਦਾਦਾ ਜੀ ਚਲੇ ਗਏ, ਕਦੇ ਮਾਤਾ ਜੀ ਚਲੇ ਗਏ, ਕਦੇ ਪਿਤਾ ਜੀ ਚਲੇ ਗਏ, ਕਿਤੇ ਪਤੀ ਚਲਾ ਗਿਆ, ਕਿਤੇ ਪਤਨੀ ਚਲੀ ਗਈ, ਕਿਤੇ ਭੈਣ ਚਲੀ ਗਈ, ਕਿਤੇ ਭਰਾ ਚਲਾ ਗਿਆ, ਕਿਤੇ ਬੱਚੇ ਚਲੇ ਗਏ, ਕਦੇ ਪੋਤਰੇ ਚਲੇ ਗਏ। ਆਪਣਾ ਵਿਛੋੜਾ ਮਰ ਕੇ ਪੈਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਰਸਾ ਦੇ ਕੰਢੇ ਤੇ ਪਰਿਵਾਰ ਦਾ ਵਿਛੋੜਾ ਪਿਆ ਜਿਉਂਦੇ ਜੀ। ਮੁੜ ਕੇ ਦਾਦੀ ਨੂੰ ਪੋਤੇ, ਪੋਤਿਆਂ ਨੂੰ ਦਾਦੀ, ਮਾਵਾਂ ਨੂੰ ਪੁੱਤਰ ਤੇ ਪੁੱਤਰਾਂ ਨੂੰ ਮਾਵਾਂ।
ਤੇ ਭਰਾਵਾਂ ਨੂੰ ਭਰਾ ਨਸੀਬ ਨਹੀਂ ਹੋਏ। ਸਰਸਾ ਨਦੀ ਤੇ ਵਰਤਿਆ ਇੰਜ ਭਾਣਾ ਕਿ ਸਿੰਘ ਸਿੰਘਾਂ ਤੋਂ ਬੇਸ਼ੁਮਾਰ ਵਿਛੜੇ, ਦਸਮ ਪਿਤਾ ਤੋਂ ਵਿਛੜੀ ਮਾਂ ਗੁਜਰੀ, ਕਈ ਸਿੰਘ ਵਿਛੜੇ ਤੇ ਕਈ ਸੇਵਾਦਾਰ ਵਿਛੜੇ। ਜੋਰਾਵਰ ਤੇ ਫਤਿਹ ਸਿੰਘ ਤੋਂ ਵੱਡੇ ਵੀਰ ਅਜੀਤ ਜੁਝਾਰ ਵਿਛੜੇ। ਮਣਾ ਮੂੰਹੀ ਗ੍ਰੰਥ ਤੇ ਲੱਖਾਂ ਮੋਹਰਾਂ ਕਰਕੇ ਨਦੀ ਦੀ ਭੇਟ ਦਾਤਾਰ ਵਿਛੜੇ। ਐ ਪਰ ਆਖਿਆ ਸੀ ਗੁਰੂ ਗੋਬਿੰਦ ਸਿੰਘ ਨੇ, ਭਾਵੇਂ ਸਾਰੇ ਦਾ ਸਾਰਾ ਪਰਿਵਾਰ ਵਿਛੜੇ, ਰੱਖਿਆ ਗਊ ਤੇ ਗਰੀਬ ਦੇ ਕਰਨ ਵਾਲੀ ਮੇਰੀ ਹੱਥੋਂ ਨਾ ਮੇਰੀ ਤਲਵਾਰ ਵਿਛੜੇ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਸਾ ਦੇ ਕੰਢੇ ਤੇ ਪਿਆ ਪਰਿਵਾਰ ਦਾ ਵਿਛੋੜਾ, ਮੁੜ ਕੇ ਮਿਲਾਪ ਨਹੀਂ ਹੋਇਆ। ਇਹ ਵਿਛੋੜਾ 7 ਪੋਹ ਦਿਨ ਚੜ੍ਹਨ ਸਵਾਰ ਦਿਨ ਚੜ੍ਹ ਰਿਹਾ, ਚੜ੍ਹਦਿਆਂ ਹੀ ਜਦੋਂ ਪਰਿਵਾਰ ਨੇ ਸਰਸਾ ਨੂੰ ਪਾਰ ਕੀਤਾ, ਪਰਿਵਾਰ ਤਿੰਨਾਂ ਹਿੱਸਿਆਂ 'ਚ ਵੰਡਿਆ ਗਿਆ। 7 ਪੋਹ ਨੂੰ ਅੰਮ੍ਰਿਤ ਵੇਲੇ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ, ਪੰਜ ਪਿਆਰੇ ਵੱਡੇ ਸਾਹਿਬਜ਼ਾਦੇ ਗਿਣਤੀ ਦੇ ਸਿੰਘ, ਇੱਕ ਪਾਸੇ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦੇ, ਇੱਕ ਪਾਸੇ ਭਾਈ ਮਨੀ ਸਿੰਘ ਤੇ ਮਾਤਾਵਾਂ। ਐਸਾ ਪਰਿਵਾਰ ਦਾ ਵਿਛੋੜਾ ਪਿਆ, ਮੁੜ ਕੇ ਮਿਲਾਪ ਨਹੀਂ ਹੋਇਆ। 7 ਪੋਹ। ਸਾਧ ਸੰਗਤ ਜੀ, ਅੱਜ ਮਾਤਾ ਗੁਜਰ ਕੌਰ, ਮਾਤਾ ਗੁਜਰ ਕੌਰ ਕੱਪੜੇ ਸਰਸਾ ਪਾਰ ਕਰਦੇ ਆ, ਪਾਣੀ ਦੇ ਵਿੱਚ ਭਿੱਜ ਗਏ, ਉਤੋਂ ਮੋਹਲੇ ਧਾਰ ਬਾਰਿਸ਼ ਪੈ ਰਹੀ ਹੈ, ਸਾਹਿਬਜ਼ਾਦਿਆਂ ਦੇ ਕੱਪੜੇ ਭਿੱਜ ਗਏ, ਪੈਰਾਂ 'ਚ ਜੋੜਾ ਨਹੀਂ, ਮਖਮਲੀ ਸੇਜਾਂ ਤੇ ਸੌਣ ਵਾਲੇ ਅੱਜ ਸਾਧ ਸੰਗਤ ਜੰਗਲ ਬੀਆਬਾਨ ਤੁਰੇ ਜਾ ਰਹੇ। ਇੱਕ ਖੱਚਰ ਹੈ ਤੇ ਜਿਹੜਾ ਕੋਈ ਸਮਾਨ ਹੈ ਉਹ ਖੱਚਰ ਦੇ ਉੱਪਰ ਰੱਖਿਆ, ਤੁਰੇ ਜਾ ਰਹੇ ਆ। ਸਾਰਾ ਦਿਨ ਸਫ਼ਰ ਕਰਦੇ ਆ, 7 ਪੋਹ ਮੀਂਹ ਹਨੇਰੀ ਜੰਗਲ ਬੀਆਬਾਨ। ਸਾਧ ਸੰਗਤ ਜੀ, ਅੱਜ ਸਾਰਾ ਦਿਨ ਸਫ਼ਰ ਕਰਦਿਆਂ ਕਰਦਿਆਂ 7 ਪੋਹ ਦੀ ਸ਼ਾਮ ਪਈ। ਇੱਕ ਛਪਰੀ, ਛਪਰੀ ਦੇ ਵਿੱਚ ਇੱਕ ਦੀਵਾ ਜਗਦਾ ਹੈ। ਆਵਾਜ਼ ਮਾਰੀ ਤੇ ਛਪਰੀ ਚੋਂ ਆਵਾਜ਼ ਆਈ, ਕੌਣ? ਆਖਿਆ, ਮੈਂ ਗੁਰੂ ਗੋਬਿੰਦ ਸਿੰਘ ਦੀ ਮਾਂ ਤੇ ਮੇਰੇ ਨਾਲ ਮੇਰੇ ਪੋਤਰੇ ਆ। ਤੇ ਜਦੋਂ ਛਪਰੀ ਬਾਹਰ ਜਦੋਂ ਵੇਖਿਆ ਬਾਹਰ ਦੇ ਵਿੱਚ, ਤੇ ਛਪਰੀ ਚ ਕੌਣ ਆ? ਕੁੰਮਾ ਮਾਸ਼ਕੀ ਕਰੀਮ ਬਖਸ਼। ਵੇਖਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਜ਼ੁਰਗ ਮਾਤਾ ਹੈ, ਜਿਨ੍ਹਾਂ ਦੇ ਕੱਪੜੇ ਭਿੱਜੇ ਪਏ ਆ, ਬਾਰਿਸ਼ ਪੈ ਰਹੀ ਹੈ। 7 ਤੇ 9 ਸਾਲ ਦੀ ਉਮਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਇਤਿਹਾਸ ਕਹਿੰਦਾ।
ਕਿਉਂਕਿ ਸਭ ਤੋਂ ਜਿਹੜੀ ਵੱਧ ਠੰਡ, ਅੱਜ ਵੇਖੋ ਸਰਦੀ ਦਾ ਮੌਸਮ ਆ, ਸਿਆਣੇ ਆਮ ਘਰਾਂ 'ਚ ਗੱਲਾਂ ਕਰਦੇ ਆ, ਠੰਡ ਵਿੱਚ ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ ਕਿਉਂਕਿ ਬੱਚਿਆਂ ਨੂੰ ਠੰਡ ਬੜੀ ਛੇਤੀ ਲੱਗਦੀ ਹੈ। ਚਾਹੇ ਜਿਹੜੇ ਬਜ਼ੁਰਗ ਸਰੀਰ ਹੁੰਦੇ ਆ, ਆਪਾਂ ਕਹਿੰਦੇ ਬਜ਼ੁਰਗਾਂ ਨੂੰ ਬਚਾ ਕੇ ਰੱਖੋ ਕਿ ਬਜ਼ੁਰਗਾਂ ਨੂੰ ਠੰਡ ਬੜੀ ਛੇਤੀ ਲੱਗਦੀ ਹੈ। ਇਤਿਹਾਸ ਕਹਿੰਦਾ ਮਾਤਾ ਗੁਜਰ ਕੌਰ ਦੀ ਉਮਰ 80 ਸਾਲ ਤੋਂ ਉੱਪਰ ਹੋ ਚੁੱਕੀ ਹੈ। 7 ਤੇ 9 ਸਾਲ ਦੀ ਉਮਰ, ਉਹ ਬੱਚੇ ਸਾਹਿਬਜ਼ਾਦਿਆਂ ਦੀ ਉਮਰ, ਬਸਤਰ ਭਿੱਜੇ ਹੋਏ ਹੈ। ਕੁੰਮੇ ਮਾਸ਼ਕੀ ਕੋਲੇ ਕੋਈ ਪ੍ਰਬੰਧ ਤੇ ਹੈ ਨਹੀਂ, ਕੱਪੜਿਆਂ ਦਾ ਪ੍ਰਬੰਧ ਕਰਨ ਵਾਸਤੇ ਗਿਆ। ਉਹ ਬ੍ਰਾਹਮਣ ਬੀਬੀ, ਬੀਬੀ ਲక్ష్ਮੀ, ਉਹਨੂੰ ਜਾ ਕੇ ਦੱਸਿਆ ਮੇਰੇ ਘਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਤਿਕਾਰਯੋਗ ਮਾਤਾ ਤੇ ਉਹਨਾਂ ਦੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਜਿਨ੍ਹਾਂ ਦੀ ਉਮਰ 7 ਤੇ 9 ਸਾਲ ਦੀ ਉਮਰ ਹੈ, ਉਹਨਾਂ ਕੋਲੇ ਕੱਪੜੇ ਭਿੱਜ ਚੁੱਕੇ ਆ ਬਾਰਿਸ਼ ਨਾਲ, ਕੱਪੜਿਆਂ ਦਾ ਪ੍ਰਬੰਧ ਕਰਨਾ। ਇਤਿਹਾਸ ਕਹਿੰਦਾ ਉਸ ਲక్ష్ਮੀ ਬੀਬੀ ਨੇ ਆਪਣੇ ਘਰ ਦੇ ਵਿੱਚੋਂ ਕੱਪੜਿਆਂ ਦਾ ਪ੍ਰਬੰਧ ਕੀਤਾ, ਮਾਤਾ ਗੁਜਰ ਕੌਰ ਨੂੰ ਸੁੱਕੇ ਕੱਪੜੇ ਦਿੱਤੇ, ਸਾਹਿਬਜ਼ਾਦਿਆਂ ਨੂੰ ਸੁੱਕੇ ਕੱਪੜੇ ਦਿੱਤੇ। ਫਿਰ ਜੋ ਵੀ ਘਰ ਵਿੱਚ ਰੁੱਖਾ ਮਿੱਸਾ ਸੀ, ਕਿਉਂਕਿ ਕੁੰਮੇ ਮਾਸ਼ਕੀ ਦੀ ਛਪਰੀ 'ਚ ਕੁਝ ਨਹੀਂ ਸੀ, ਜੋ ਵੀ ਰੁੱਖਾ ਮਿੱਸਾ ਸੀ, ਸਾਧ ਸੰਗਤ ਜੀ ਪ੍ਰਸ਼ਾਦਾ ਛਕਾਇਆ। ਅੱਜ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦੀ ਪਹਿਲੀ ਰਾਤ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ, ਭਰਾਵਾਂ ਨਾਲੋਂ, ਪਰਿਵਾਰ ਨਾਲੋਂ ਵਿਛੜ ਕੇ ਕੱਲਿਆਂ ਨੇ ਜਿਹੜੀ ਰਾਤ ਬਿਤਾਈ, ਅੱਜ ਪਹਿਲੀ ਰਾਤ ਪਰਿਵਾਰ ਨਾਲੋਂ ਵਿਛੜ ਕੇ। ਸਾਧ ਸੰਗਤ ਜੀ, 7 ਪੋਹ ਦੀ ਰਾਤ ਬੀਤੀ, 8 ਪੋਹ ਦਾ ਦਿਨ ਚੜਿਆ। ਕੁੰਮਾ ਮਾਸ਼ਕੀ ਸਾਰੀ ਰਾਤ ਬਾਹਰ ਰੋਂਦਾ ਰਿਹਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਤੇ ਇੰਨਾ ਝੱਖੜ ਝੁੱਲ ਗਿਆ। ਇਹ ਤਾਂ ਮਖਮਲੀ ਸੇਜਾਂ ਤੇ ਸੌਣ ਵਾਲੇ ਭਾਈ ਚੌਪਾ ਸਿੰਘ ਵਰਗੇ ਵਿਦਵਾਨ ਬਾਬਾ ਫਤਿਹ ਸਿੰਘ ਨੂੰ ਕਦੇ ਜ਼ਮੀਨ ਤੇ ਪੈਰ ਵੀ ਨਹੀਂ ਲਾਉਣ ਦਿੰਦੇ ਸੀ। ਸਾਧ ਸੰਗਤ ਜੀ, ਸਾਰੀ ਰਾਤ ਰੋਂਦਿਆਂ ਲੰਘ ਗਈ, 8 ਪੋਹ ਦਾ ਦਿਨ ਚੜਿਆ। ਇਤਿਹਾਸ ਕਹਿੰਦਾ ਫਿਰ ਇੱਥੇ ਹੀ ਗੰਗੂ ਬ੍ਰਾਹਮਣ ਮਿਲਦਾ। ਜਦੋਂ ਮਾਤਾ ਜੀ ਗੰਗੂ ਬ੍ਰਾਹਮਣ ਕਹਿਣ ਲੱਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਕੱਲ ਸਰਸਾ ਪਾਰ ਕੀਤਾ ਤੇ ਨੇੜੇ ਤੇੜੇ ਹੋਣਗੇ, ਤੁਹਾਨੂੰ ਮੈਂ ਮਿਲਾ ਦਿੰਦਾ ਏ, ਕਿਉਂਕਿ ਗੰਗੂ ਬ੍ਰਾਹਮਣ ਦੇ ਮਨ ਵਿੱਚ ਥੋੜਾ ਜਿਹਾ ਪਾਪ ਆ ਗਿਆ ਸੀ। ਉਹਦਾ ਕਾਰਨ ਜਦੋਂ ਮਾਤਾ ਜੀ ਨੇ, ਮਾਤਾ ਗੁਜਰ ਕੌਰ ਨੇ ਉਹ ਲక్ష్ਮੀ ਬ੍ਰਾਹਮਣੀ ਨੂੰ ਕੁਝ ਸੋਨੇ ਦੇ ਕੰਗਣ, ਕੁਝ ਮੋਹਰਾਂ ਦਿੱਤੀਆਂ, ਕੁੰਮੇ ਮਾਸ਼ਕੀ ਨੂੰ ਕੁਝ ਖੁਰਜੀ ਵਿੱਚੋਂ ਮੋਹਰਾਂ ਦਿੱਤੀਆਂ, ਇਹਦੇ ਅੰਦਰ ਵੀ ਲਾਲਚ ਆ ਗਿਆ ਸੀ। ਮਾਤਾ ਗੁਜਰ ਕੌਰ ਨੂੰ ਤੇ ਸਾਹਿਬਜ਼ਾਦਿਆਂ ਨੂੰ 8 ਪੋਹ ਨੂੰ ਨਾਲ ਲੈ ਕੇ ਕਹਿੰਦਾ ਮੈਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਸਿੰਘਾਂ ਨਾਲ ਮਿਲਾ ਦਿੰਦਾ। ਸਾਧ ਸੰਗਤ ਜੀ, ਤੁਰਿਆ ਸਾਰਾ ਦਿਨ ਘੁਮਾਉਂਦਾ ਰਿਹਾ ਇੱਧਰ ਉੱਧਰ, ਸ਼ਾਮ ਨੂੰ 8 ਪੋਹ ਦੀ ਸ਼ਾਮ ਨੂੰ ਆਪਣੇ ਘਰ ਲੈ ਗਿਆ ਖੇਡ।
ਇੱਕ ਤੇ ਅਨੰਦਪੁਰ ਸਾਹਿਬ ਨੂੰ ਛੱਡਿਆ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੇ ਕੁੰਮੇ ਮਾਸ਼ਕੀ ਦੀ ਛਪਰੀ 'ਚ ਪ੍ਰਸ਼ਾਦਾ ਛਕਿਆ। ਇੱਕ ਗੰਗੂ ਬ੍ਰਾਹਮਣ ਦੇ ਘਰ ਜੋ ਵੀ ਉਹਨੇ ਛਕਾਇਆ ਉਹ ਛਕਿਆ ਰੁੱਖਾ ਮਿੱਸਾ। ਹੁਣ 8 ਪੋਹ ਦੀ ਰਾਤ ਲੰਘਦੀ ਹੈ ਤੇ ਜਦੋਂ 9 ਪੋਹ ਦਾ ਦਿਨ ਚੜ੍ਹਿਆ, ਮਾਤਾ ਗੁਜਰ ਕੌਰ ਪੁੱਛਦੀ ਹੈ ਗੰਗੂ ਬ੍ਰਾਹਮਣ ਨੂੰ, ਉਹ ਮਾਇਆ ਜਿਹਦੇ ਚ ਮੋਹਰਾਂ ਸੀ ਉਹ ਖੁਰਜੀ ਕਿੱਥੇ ਹੈ, ਕਿੱਧਰ ਚਲੀ ਗਈ? ਤੇ ਬਸ ਬਹਾਨਾ ਬਣਾ ਲਿਆ, ਕਹਿੰਦੇ ਨਾਲੇ ਮੈਂ ਤੁਹਾਨੂੰ ਸਰਕਾਰ ਦੇ ਬਾਗੀਆਂ ਨੂੰ ਘਰ ਰੱਖਿਆ, ਤੁਹਾਨੂੰ ਪ੍ਰਸ਼ਾਦਾ ਛਕਾਇਆ, ਰਾਤ ਕਟਾਈ, ਤੁਹਾਡੀ ਮਦਦ ਕੀਤੀ, ਤੁਸੀਂ ਮੇਰੇ ਤੇ ਇਲਜ਼ਾਮ ਲਾ ਰਹੇ ਹੋ। ਬਸ ਬਹਾਨਾ ਬਣਾ ਲਿਆ। ਇਤਿਹਾਸ ਕਹਿੰਦਾ ਗੰਗੂ ਬ੍ਰਾਹਮਣ ਦੇ ਅੰਦਰ ਜਾਤੀ ਤੌਰ ਤੇ ਈਰਖਾ ਸੀ, ਗੰਗੂ ਬ੍ਰਾਹਮਣ ਦੇ ਅੰਦਰ ਲਾਲਚ ਸੀ, ਗੰਗੂ ਬ੍ਰਾਹਮਣ ਹਕੂਮਤ ਤੋਂ ਡਰਦਾ ਵੀ ਸੀ। ਅੱਜ ਦੇ ਯੁੱਗ ਦੇ ਅੰਦਰ ਮਨੁੱਖ ਆਪਣੇ ਦੁੱਖਾਂ ਤੋਂ ਦੁਖੀ ਨਹੀਂ ਹੈ ਜਿੰਨਾ ਗਵਾਂਢੀ ਨੂੰ ਸੁਖੀ ਹੁੰਦਿਆਂ ਵੇਖ ਕੇ ਦੁੱਖ ਭੋਗਦਾ। ਇਹ ਮਨੁੱਖ ਦੀ ਫਿਤਰਤ ਹੀ ਬਣ ਗਈ ਹੈ। ਗੰਗੂ ਬ੍ਰਾਹਮਣ ਜਾਤੀ ਤੌਰ ਤੇ ਵਿਰੋਧੀ ਹੈ, ਉਹਦੇ ਅੰਦਰ ਲਾਲਚ ਹੈ, ਉਹਦੇ ਅੰਦਰ ਡਰ ਹੈ। ਸਾਧ ਸੰਗਤ ਜੀ, ਤੇ ਅੱਜ ਬਹਾਨਾ ਬਣਾ ਲਿਆ ਤੇ ਮੋਰਿੰਡੇ ਜਾ ਕੇ ਜਾਨੀ ਖਾਂ ਮਾਨੀ ਖਾਂ ਨੂੰ ਦੱਸ ਦਿੱਤਾ। ਕਹਿਣ ਲੱਗਾ ਮੇਰੇ ਘਰ ਜਿਸ ਗੁਰੂ ਗੋਬਿੰਦ ਸਿੰਘ ਨੂੰ ਤੁਸੀਂ ਪਕੜਨ ਲਈ, ਉਹਨਾਂ ਦੇ ਪਰਿਵਾਰ ਨੂੰ ਪਕੜਨ ਲਈ ਕਿੰਨੇ ਸਾਲ ਕਿੰਨੇ ਮਹੀਨੇ ਹੋ ਗਏ ਤੁਹਾਨੂੰ ਜੰਗ ਯੁੱਧ ਹੁੰਦਿਆਂ ਪਕੜੇ ਨਹੀਂ ਗਏ, ਮੇਰੇ ਘਰ ਆਓ, ਤੁਹਾਨੂੰ ਮੈਂ ਉਹਨਾਂ ਦੀ ਬਜ਼ੁਰਗ ਮਾਂ ਤੇ ਛੋਟੇ ਸਾਹਿਬਜ਼ਾਦੇ ਮੇਰੇ ਘਰ, ਮੇਰੇ ਤੋਂ ਲਓ। ਸਿਪਾਹੀ ਆਏ, ਇਤਿਹਾਸ ਕਹਿੰਦਾ ਤੇ ਉੱਥੇ ਨੂੰ 100 ਰੁਪਈਆ ਵੀ ਦਿੱਤਾ, ਕਹਿੰਦਾ ਇੰਨੀ ਥੋੜੀ ਕੀਮਤ। ਫਿਰ 200 ਰੁਪਈਆ ਦਿੱਤਾ ਸਿਪਾਹੀਆਂ ਨੇ, ਇਹਨੇ ਮੁਖਬਰੀ ਕੀਤੀ ਹੈ। ਸਾਧ ਸੰਗਤ ਫਿਰ ਸਾਹਿਬਜ਼ਾਦਿਆਂ ਨੂੰ ਹੱਥਾਂ ਨੂੰ ਹੱਥ ਕੜੀਆਂ ਲਾਈਆਂ 9 ਪੋਹ ਨੂੰ। ਸਾਧ ਸੰਗਤ ਜੀ, ਮਾਤਾ ਗੁਜਰ ਕੌਰ ਨੂੰ ਬੰਦੀ ਬਣਾਇਆ, ਮੋਰਿੰਡੇ ਹਵਾਲਾਤ ਵਿੱਚ ਰੱਖਿਆ ਗਿਆ। 9 ਪੋਹ ਦੀ ਰਾਤ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਕੁਝ ਛਕਾਇਆ ਨਹੀਂ, ਪ੍ਰਸ਼ਾਦਾ ਨਹੀਂ ਛਕਾਇਆ, ਕੋਈ ਗਰਮ ਕੱਪੜਾ ਨਹੀਂ ਦਿੱਤਾ। ਤੁਸੀਂ ਮੋਰਿੰਡੇ ਦਰਸ਼ਨ ਕਰਦੇ ਹੋ, ਕੋਤਵਾਲੀ ਹਵਾਲਾਤ ਵਿੱਚ ਰੱਖਿਆ। ਫਿਰ 10 ਪੋਹ ਨੂੰ ਗੱਡਿਆਂ ਤੇ ਬੰਦੀ ਬਣਾਇਆ, ਹੱਥਾਂ 'ਚ ਹੱਥ ਕੜੀਆਂ, ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਸਰਹੰਦ ਲੈ ਕੇ ਜਾ ਰਹੇ। ਉਧਰੋਂ 8 ਪੋਹ ਦੀ ਚਮਕੌਰ ਸਾਹਿਬ ਦੀ ਜੰਗ ਹੁੰਦੀ ਹੈ। 9 ਪੋਹ ਨੂੰ ਹਾਰ ਕੇ ਹੰਭਿਆ ਹੋਇਆ, ਥੱਕਿਆ ਹੋਇਆ ਵਜ਼ੀਰ ਖਾਂ ਕੇ ਗੁਰੂ ਗੋਬਿੰਦ ਸਿੰਘ ਨੂੰ ਪਕੜਿਆ ਨਹੀਂ ਗਿਆ। ਫੌਜਾਂ ਦਾ ਨੁਕਸਾਨ, ਚੰਗੇ ਚੰਗੇ ਜਰਨੈਲ ਮਰ ਗਏ।
ਬੜਾ ਦੁਖੀ ਹੈ। ਤੇ ਅੱਜ ਪਤਾ ਲੱਗਿਆ, ਸਿਪਾਹੀਆਂ ਨੇ ਦੱਸਿਆ, ਗੁਰੂ ਗੋਬਿੰਦ ਸਿੰਘ ਦੀ ਬਜ਼ੁਰਗ ਮਾਂ ਤੇ ਛੋਟੇ ਸਾਹਿਬਜ਼ਾਦੇ ਅਸੀਂ ਬੰਦੀ ਬਣਾ ਕੇ ਲਿਆ ਰਹੇ ਹਾਂ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿਣ ਲੱਗੇ, ਮਾਂ ਆ ਵੱਡੇ ਵੱਡੇ ਮਹਿਲ ਮਨਾਰੇ ਇਹ ਕੀ ਹੈ? ਕੀ ਅਨੰਦਪੁਰ ਸਾਹਿਬ ਦੇ ਮਹੱਲ ਦੇ ਨਹੀਂ ਆ ਗਏ? ਮਾਤਾ ਗੁਜਰ ਕੌਰ ਕਹਿਣ ਲੱਗੀ, ਸਾਹਿਬਜ਼ਾਦਿਓ ਇਹ ਅਨੰਦਪੁਰ ਦੇ ਮਹੱਲ ਨਹੀਂ ਹੈ, ਇਹ ਤੇ ਸਰਹੰਦ ਹੈ। ਗੁਰੂ ਮਾਰੀ ਸਰਹੰਦ ਦੇ ਵਿੱਚ ਪਹੁੰਚੇ। ਮਾਤਾ ਗੁਜਰ ਕੌਰ ਕੀ ਕਹਿੰਦੀ, ਇਹ ਤਾਂ ਦੀਂਦੀਆਂ ਸਰਹੰਦ ਦੀਆਂ ਅਟਾਰੀਆਂ, ਅਨੰਦਪੁਰ ਦੂਰ ਰਹਿ ਗਿਆ। ਦੀਆਂ ਸਰਹੰਦ ਦੀਆਂ ਟਾਰੀਆਂ, ਅਨੰਦਪੁਰ ਦੂਰ ਰਹਿ ਗਿਆ।
ਇਹ ਤਾਂ ਦੀਂਦੀਆਂ ਸਰਹੰਦ ਦੀਆਂ ਅਟਾਰੀਆਂ, ਅਨੰਦਪੁਰ ਦੂਰ ਰਹਿ ਗਿਆ। ਇਹ ਤਾਂ ਦੀਂਦੀਆਂ ਸਰਹੰਦ ਦੀਆਂ ਅਟਾਰੀਆਂ, ਅਨੰਦਪੁਰ ਦੂਰ ਰਹਿ ਗਿਆ।
ਇਹ ਤਾਂ ਦੀਂਦੀਆਂ ਸਰਹੰਦ ਦੀਆਂ ਟਾਰੀਆਂ, ਅਨੰਦਪੁਰ ਦੂਰ ਰਹਿ ਗਿਆ। ਇਹ ਤਾਂ ਦੀਂਦੀਆਂ ਸਰਹੰਦ ਦੀਆਂ ਟਾਰੀਆਂ, ਅਨੰਦਪੁਰ ਦੂਰ ਰਹਿ ਗਿਆ। ਬੱਚਿਓ ਅਨੰਦਪੁਰ ਦੂਰ ਰਹਿ ਗਿਆ। ਬੱਚਿਓ ਅਨੰਦਪੁਰ ਦੂਰ ਰਹਿ ਗਿਆ।
ਬੱਚਿਓ ਅਨੰਦਪੁਰ ਦੂਰ ਰਹਿ ਗਿਆ। ਬੱਚਿਓ ਅਨੰਦਪੁਰ ਦੂਰ ਰਹਿ ਗਿਆ।
ਬੱਚਿਓ ਅਨੰਦਪੁਰ ਦੂਰ ਰਹਿ ਗਿਆ। ਬੱਚਿਓ ਅਨੰਦਪੁਰ ਦੂਰ ਰਹਿ ਗਿਆ। ਅਨੰਦਪੁਰ ਜੀ ਦੂਰ ਰਹਿ ਗਿਆ। ਅਨੰਦਪੁਰ ਜੀ ਦੂਰ ਰਹਿ ਗਿਆ।
ਅਨੰਦਪੁਰ ਜੀ ਦੂਰ ਰਹਿ ਗਿਆ। ਅਨੰਦਪੁਰ ਜੀ ਦੂਰ ਰਹਿ ਗਿਆ।
ਅਨੰਦਪੁਰ ਜੀ ਦੂਰ ਰਹਿ ਗਿਆ। ਅਨੰਦਪੁਰ ਜੀ ਦੂਰ ਰਹਿ ਗਿਆ। ਇਹ ਤਾਂ ਦੀਂਦੀਆਂ ਸਰਹੰਦ ਦੀਆਂ ਅਟਾਰੀਆਂ, ਅਨੰਦਪੁਰ ਦੂਰ ਰਹਿ ਗਿਆ। ਇਹ ਤਾਂ ਦੀਂਦੀਆਂ ਸਰਹੰਦ ਦੀਆਂ ਟਾਰੀਆਂ, ਅਨੰਦਪੁਰ ਦੂਰ ਰਹਿ ਗਿਆ।
ਅਨੰਦਪੁਰ ਦੂਰ ਰਹਿ ਗਿਆ। ਇਹ ਤਾਂ ਦੀਂਦੀਆਂ ਸਰਹੰਦ ਦੀਆਂ ਟਾਰੀਆਂ, ਅਨੰਦਪੁਰ ਦੂਰ ਰਹਿ ਗਿਆ।
ਇਹ ਤਾਂ ਦੀਂਦੀਆਂ ਸਰਹੰਦ ਦੀਆਂ ਟਾਰੀਆਂ, ਅਨੰਦਪੁਰ ਦੂਰ ਰਹਿ ਗਿਆ। ਇਹ ਤਾਂ ਦੀਂਦੀਆਂ ਸਰਹੰਦ ਦੀਆਂ ਟਾਰੀਆਂ, ਅਨੰਦਪੁਰ ਦੂਰ ਰਹਿ ਗਿਆ। 10 ਪੋਹ ਨੂੰ ਦੁਪਹਿਰ ਤੱਕ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਸਰਹੰਦ ਪਹੁੰਚਾਇਆ ਗਿਆ। ਅੱਜ ਤੁਸੀਂ ਉਹ ਠੰਡੇ ਬੁਰਜ ਬਾਰੇ ਪੜ੍ਹਦੇ ਹੋ, ਸੁਣਦੇ ਹੋ, ਦਰਸ਼ਨ ਕਰਦੇ ਹੋ। ਉਹਦੇ ਨਾ ਕੋਈ ਬੂਹਾ ਨਾ ਕੋਈ ਬਾਰੀ, ਲਾਗੇ ਹੰਸਲਾ ਨਦੀ ਵਗਦੀ ਹੈ ਤੇ ਗਰਮੀ ਦੇ ਦਿਨਾਂ ਦੇ ਵਿੱਚ ਵੀ ਠੰਡੀਆਂ ਹਵਾਵਾਂ ਚੱਲਦੀਆਂ। ਸਾਧ ਸੰਗਤ ਜੀ, ਮਾਤਾ ਗੁਜਰ ਕੌਰ ਨੂੰ 10 ਪੋਹ ਦੀ ਪਹਿਲੀ ਰਾਤ ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਠੰਡੇ ਬੁਰਜ 'ਚ ਰੱਖਿਆ। ਨਾ ਕੋਈ ਛਕਣ ਲਈ ਪ੍ਰਸ਼ਾਦਾ, ਨਾ ਕੋਈ ਤਨ ਤੇ ਕੋਈ ਗਰਮ ਕੱਪੜਾ ਸੌਣ ਵਾਸਤੇ, ਆਰਾਮ ਕਰਨ ਵਾਸਤੇ। ਸਾਧ ਸੰਗਤ, ਇੱਕ ਬੰਦਾ ਭੁੱਖਾ ਹੋਵੇ, ਕਿਉਂਕਿ ਪ੍ਰਸ਼ਾਦਾ ਤੇ ਗੰਗੂ ਬ੍ਰਾਹਮਣ ਦੇ ਘਰੋਂ ਹੀ ਰਾਤ ਨੂੰ ਛਕਿਆ ਨਾ। 8 ਪੋਹ, 9 ਪੋਹ ਦਾ ਦਿਨ, 9 ਪੋਹ ਦੀ ਰਾਤ, 10 ਪੋਹ ਦਾ ਸਾਰਾ ਦਿਨ ਤੇ 10 ਪੋਹ ਦੀ ਰਾਤ ਆ ਗਈ ਹੈ। ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੇ ਕੋਈ ਛਕਣ ਲਈ ਨਹੀਂ ਦਿੱਤਾ। ਭੁੱਖ ਦਾ ਦੁੱਖ, ਹੱਡਾਂ ਨੂੰ ਚੀਰਦੀ ਸਰਦੀ। ਜਦੋਂ ਰਾਤ ਆਈ 10 ਪੋਹ ਦੀ, ਇਤਿਹਾਸ ਕਹਿੰਦਾ ਠੰਡੀ ਹਵਾ ਸੀਤ ਲਹਿਰ ਵਗਦੀ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਮਾਤਾ ਗੁਜਰ ਕੌਰ ਦੀ ਗੋਦ 'ਚ ਮੂੰਹ ਲੁਕੋ ਲਏ, ਹਵਾ ਵਗਦੀ ਜਦੋਂ। ਐਨੀ ਤੇਜ਼ ਸੀਤ ਲਹਿਰ, ਉੱਚੀ ਜਗ੍ਹਾ ਤੇ ਬਿਠਾਇਆ ਠੰਡੇ ਬੁਰਜ 'ਚ। ਸਾਧ ਸੰਗਤ, ਬੁੱਲ ਨੀਲੇ ਹੋ ਗਏ। 7 ਤੇ 9 ਸਾਲ ਦੀ ਉਮਰ ਸੀ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ। ਬੁੱਲ ਨੀਲੇ ਹੋ ਗਏ, ਨੱਕ ਦੀਆਂ ਕਰੂੰਬਲਾਂ ਮੁੜ ਗਈਆਂ, ਮਾਸੂਮ ਸੀ, ਬੱਚੇ ਸੀ। ਤੇ ਫਿਰ ਸਾਧ ਸੰਗਤ, ਜਦੋਂ ਰਾਤ ਥੋੜੀ ਜਿਹੀ ਰਾਤ ਪਈ, ਪੈਰਾਂ ਦਾ ਖੜਾਕ ਹੋਇਆ। ਮਾਤਾ ਗੁਜਰ ਕੌਰ ਪੁੱਛਦੇ, ਕੌਣ?
ਕਹਿਣ ਲੱਗੇ, ਮਾਤਾ ਜੀ, ਮੇਰਾ ਨਾਮ ਮੋਤੀ ਰਾਮ ਹੈ। ਮੋਤੀ ਰਾਮ ਕਹਿਣ ਲੱਗਾ, ਮੈਂ ਜਿੰਨੇ ਵੀ ਇੱਥੇ ਸਰਕਾਰੀ, ਇੱਥੇ ਜਿੰਨੇ ਵੀ ਕੈਦੀ ਆ, ਮੈਂ ਸਰਕਾਰੀ ਮੁਲਾਜ਼ਮ ਆ, ਉਹਨਾਂ ਕੈਦੀਆਂ ਵਾਸਤੇ ਲੰਗਰ ਦਾ ਪ੍ਰਬੰਧ ਕਰਦਾ। ਜਦੋਂ ਮੈਨੂੰ ਆਪ ਜੀ ਬਾਰੇ ਪਤਾ ਲੱਗਾ, ਮੈਂ ਤੁਹਾਡੇ ਵਾਸਤੇ ਦੁੱਧ ਲੈ ਕੇ ਆਇਆ। ਉਹ ਮੋਤੀ ਰਾਮ ਘਰ ਵਾਲੀ ਦੇ ਗਹਿਣੇ ਵੇਚ ਕੇ, ਸਿਪਾਹੀਆਂ ਨੂੰ, ਪਹਿਰੇਦਾਰਾਂ ਨੂੰ ਰਿਸ਼ਵਤ ਦੇ ਕੇ ਮਾਤਾ ਗੁਜਰ ਕੌਰ ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਦੁੱਧ ਦੀ ਸੇਵਾ ਕੀਤੀ, ਦੁੱਧ ਛਕਾਇਆ। ਧੰਨ ਮੋਤੀ ਜਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਲਾਇਆ। ਧਰਮੀ ਬੰਦਾ ਦੁੱਧ ਦੀ ਸੇਵਾ ਕੀਤੀ। ਫਿਰ ਰਾਤ ਬੀਤੀ, ਬਜ਼ੁਰਗ ਮਾਂ ਨੇ ਆਪਣੇ ਬਜ਼ੁਰਗ ਹੱਡਾਂ ਦਾ ਨਿੱਘ ਦੇ ਕੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਛਾਤੀ ਨਾਲ ਲਾ ਕੇ ਸਾਰੀ ਰਾਤ ਲੰਘਾਈ। ਦਿਨ ਚੜਿਆ, 11 ਪੋਹ ਦਾ ਦਿਨ ਆ ਗਿਆ। 11 ਪੋਹ ਨੂੰ ਕਚਹਿਰੀ ਲੱਗੀ, ਸਿਪਾਹੀ ਆਏ ਲੈਣ ਵਾਸਤੇ। ਸਾਧ ਸੰਗਤ, ਮਾਤਾ ਗੁਜਰ ਕੌਰ ਜੀ ਨੇ ਸਾਹਿਬਜ਼ਾਦਿਆਂ ਨੂੰ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀ ਸ਼ਹਾਦਤ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਸੁਣਾਈ। ਕਹਿਣ ਲੱਗੇ, ਸਾਹਿਬਜ਼ਾਦਿਓ, ਸ਼ਹੀਦ ਹੋ ਜਾਇਓ, ਆਪਣੇ ਸਤਿਕਾਰਯੋਗ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਚੇਤੇ ਕਰਿਓ, ਸਿੱਖੀ ਨਾ ਛੱਡਿਓ, ਧਰਮ ਨਾ ਛੱਡਿਓ, ਜਾਨਾਂ ਚਲੀਆਂ ਜਾਣ ਤੇ ਕੋਈ ਗੱਲ ਨਹੀਂ। ਪਹਿਲੇ ਦਿਨ ਦੀ ਕਚਹਿਰੀ ਲੱਗੀ, ਵੱਡਾ ਦਰਵਾਜ਼ਾ ਬੰਦ, ਛੋਟੀ ਬਾਰੀ ਖੁੱਲੀ ਹੈ। ਜਦੋਂ ਸਾਹਿਬਜ਼ਾਦੇ ਸਿਰ ਝੁਕਾ ਕੇ ਲੰਘਣਗੇ, ਅਸੀਂ ਤਾੜੀ ਮਾਰ ਦਿਆਂਗੇ ਕਿ ਸਾਹਿਬਜ਼ਾਦਿਆਂ ਨੇ ਇਸਲਾਮ ਨੂੰ ਕਬੂਲ ਕਰ ਲਿਆ ਹੈ, ਝੁਕ ਗਏ ਆ ਸਾਡੇ ਅੱਗੇ। ਸਾਧ ਸੰਗਤ, ਇਹ ਉਹ ਇੱਕ ਰਾਜਨੀਤਿਕ ਪੱਖ ਸੀ। ਅੱਜ ਵੀ ਤੁਸੀਂ ਕਿਸੇ ਮਜ਼ਾਰ ਤੇ ਜਾਓ, ਕਿਸੇ ਕਬਰ ਤੇ ਜਾਓ, ਵੈਸੇ ਸਿੱਖ ਦੇ ਫਰਜ਼ ਹੈ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਕਬਰਾਂ ਮਜ਼ਾਰਾਂ ਤੇ ਇੱਧਰ ਸਾਡਾ ਕੰਮ ਨਹੀਂ ਹੈ। ਸਹੀ ਸੱਚਾ ਮੁਸਲਮਾਨ ਵੀ ਕਬਰ ਮਜ਼ਾਰ ਨੂੰ ਨਹੀਂ ਮੰਨਦਾ, ਤੇ ਪੰਜਾਬ 'ਚ ਹੀ ਪਤਾ ਨਹੀਂ ਕੀ ਹੋ ਗਿਆ, ਸਿੱਖ ਕਿੱਧਰ ਨੂੰ ਤੁਰ ਪਏ। ਸਾਧ ਸੰਗਤ ਜੀ, ਕਿਸੇ ਕਬਰ ਮਜ਼ਾਰ ਉਹਦਾ ਜਿਹੜਾ ਬਾਰ ਬੜਾ ਛੋਟਾ ਹੁੰਦਾ ਹੈ, ਨੀਵਾਂ ਹੁੰਦਾ ਹੈ। ਉਹਦਾ ਕਾਰਨ ਪਤਾ ਕੀ? ਜਿਹੜਾ ਵੀ ਆਵੇ ਝੁਕ ਕੇ ਲੰਘੇ ਥੱਲੇ ਦੀ। ਅਸੀਂ ਕਹੀਏ ਕਿ ਝੁਕ ਗਿਆ। ਕਿਸੇ ਕਬਰ ਮਜ਼ਾਰ ਤੇ ਜਾਓ, ਉਹਦਾ ਬਾਰ ਬੜਾ ਨੀਵਾਂ ਤੇ ਛੋਟਾ ਹੁੰਦਾ ਹੈ। ਅੱਜ ਛੋਟਾ ਵੱਡਾ ਦਰਵਾਜ਼ਾ ਬੰਦ ਤੇ ਬਾਰੀ ਖੁੱਲੀ ਹੈ। ਕਾਰਨ ਜਦੋਂ ਸਾਹਿਬਜ਼ਾਦੇ ਸਿਰ ਝੁਕਾ ਕੇ ਲੰਘਣਗੇ, ਅਸੀਂ ਕਹਾਂਗੇ ਇਹਨਾਂ ਨੇ ਸਾਡੀਆਂ ਸ਼ਰਤਾਂ ਮੰਨ ਲਈਆਂ। ਪਰ ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਪਹਿਲਾਂ ਸੱਜਾ ਪੈਰ ਫਿਰ ਲੰਘੇ ਕਿ ਅਸੀਂ ਤੁਹਾਡੀਆਂ ਕੁਟਲ ਨੀਤੀਆਂ ਜੁੱਤੀ ਦੀ ਨੋਕ ਨਾਲ ਠੁਕਰਾਉਂਦੇ ਹਾਂ। ਅੱਗੇ ਵਜੀਦਾ ਬੈਠਾ, ਦੀਵਾਨ ਸੁੱਚਾ ਆਨੰਦਪੁਰੀ ਬੈਠਾ, ਕਾਜੀ ਬੈਠੇ ਆ, ਸਾਰੇ ਬੈਠੇ ਆ, ਸਾਰੇ ਹੀ ਸਾਹਿਬਜ਼ਾਦਿਆਂ ਦੇ ਵਿਰੋਧੀ ਤੇ ਦੁਸ਼ਮਣ ਬੈਠੇ ਆ, 100-200 ਬੰਦੇ ਵਿੱਚ ਦੁਸ਼ਮਣ ਬੈਠਾ ਹੋਵੇ, ਸਾਹਮਣੇ ਜਾ ਕੇ ਗੱਲ ਕਰਨੀ, ਬੰਦਾ ਪ੍ਰਭਾਵ ਕਬੂਲਦਾ ਹੈ। ਆਪਣਾ ਵੀ ਕੋਈ 100 ਬੰਦਾ 200 ਵਿਰੋਧੀ ਬੈਠਾ ਹੋਵੇ, ਉਹਦੇ ਵਿੱਚ ਜਾਈਏ ਗੱਲ ਕਰੀਏ, ਆਪਣੀ ਕਿਤੇ ਜ਼ੁਬਾਨ ਥਥਲਾਏਗੀ, ਆਪਾਂ ਸਹੀ ਤਰੀਕੇ ਨਾਲ ਗੱਲ ਪੇਸ਼ ਨਹੀਂ ਕਰ ਸਕਾਂਗੇ ਕਿ ਸਾਰੇ ਮੇਰੇ ਵਿਰੋਧੀ ਬੈਠੇ ਆ, ਸਾਰੇ ਮੇਰੇ ਦੁਸ਼ਮਣ ਹੈ। ਪਰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਕਦੇ ਉਹਨਾਂ ਦਾ ਪ੍ਰਭਾਵ ਕਬੂਲਿਆ, ਉਹਨਾਂ ਤੋਂ ਡਰੇ? ਅੱਖਾਂ ਚ ਅੱਖਾਂ ਪਾ ਕੇ ਤੁਸੀਂ ਵੇਖ ਲਓ, ਸਾਹਮਣੇ ਜਦੋਂ ਬੰਦਾ ਬੈਠਾ ਆਪਾਂ ਝਾਕਦੇ ਨਾ ਕਿਸੇ ਲਈ, ਜਿਹੜਾ ਆਪਣੇ ਲਈ ਝਾਕਿਆ ਅੱਖਾਂ ਨੀਵੀਆਂ ਕਰ ਲਈਆਂ, ਸਮਝ ਲਓ ਉਹਨੇ ਆਪਣਾ ਪ੍ਰਭਾਵ ਕਬੂਲ ਲਿਆ। ਜਦੋਂ ਬੰਦਾ ਬੰਦੇ ਲਈ ਦੁਸ਼ਮਣ ਵੱਲ ਵੇਖਦਾ ਤੇ ਸਾਹਮਣੇ ਦੁਸ਼ਮਣ ਨੀਵੀਂ ਪਾ ਜੇ, ਅੱਖਾਂ ਨੀਵੀਆਂ ਕਰ ਲੇ, ਸਮਝ ਲਓ ਇਹ ਅੰਦਰੋਂ ਮੇਰੇ ਤੋਂ ਡਰਦਾ ਏ, ਮੇਰਾ ਇਹਦੇ ਤੇ ਪ੍ਰਭਾਵ ਏ। ਜੇ ਸਾਹਮਣੇ ਵਾਲੇ ਨੂੰ ਵੇਖ ਕੇ ਆਪਣੀਆਂ ਅੱਖਾਂ ਨੀਵੀਆਂ ਹੋ ਗਈਆਂ, ਸਮਝ ਲਓ ਫਿਰ ਆਪਾਂ ਉਹਦਾ ਪ੍ਰਭਾਵ ਕਬੂਲ ਲਿਆ। ਅੱਜ ਵਜੀਦੇ ਦੇ ਸਾਹਮਣੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਛਾਤੀਆਂ ਤਾਣ ਕੇ ਅੱਖਾਂ 'ਚ ਅੱਖਾਂ ਪਾ ਕੇ ਜਾ ਕੇ ਫਤਿਹ ਬੁਲਾਈ, ਗੱਜ ਕੇ ਫਤਿਹ ਬੁਲਾਈ। ਤੇ ਸਾਧ ਸੰਗਤ ਜੀ, ਵਜੀਦਾ ਕਹਿਣ ਲੱਗਾ, ਉਹ ਕੰਬਖਤੋ ਇਹਨਾਂ ਨੂੰ ਸਮਝਾ ਕੇ ਨਹੀਂ ਲੈ ਕੇ ਆਏ। ਸਿਪਾਹੀ ਕਹਿੰਦੇ, ਹਜ਼ੂਰ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੋਇਆ ਕਰਦੇ, ਜੰਮਦੀਆਂ ਸੂਲਾਂ ਦੇ। ਫਿਰ ਨੀਤੀ ਤੋਂ ਕੰਮ ਲਿਆ, ਸਾਹਿਬਜ਼ਾਦਿਓ ਤੁਹਾਨੂੰ ਪਤਾ ਹੈ ਤੁਹਾਡਾ ਆਨੰਦਪੁਰ ਢਹਿ ਢੇਰੀ ਹੋ ਗਿਆ ਹੈ, ਤੁਹਾਡੇ ਭਰਾ ਚਮਕੌਰ ਦੀ ਜੰਗ ਦੇ ਵਿੱਚ ਮਾਰੇ ਗਏ ਹੈ, ਤੁਹਾਡਾ ਬਾਪ ਮਾਰਿਆ ਗਿਆ ਹੈ, ਇਹੀ ਸ਼ਬਦ ਵਰਤਿਆ ਉਹਨਾਂ ਨੇ। ਪਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿਣ ਲੱਗੇ, ਸਾਡੇ ਬਾਪ ਨੂੰ ਕੋਈ ਮਾਰਨ ਵਾਲਿਆ ਜੰਮਿਆ ਨਹੀਂ। ਮੇਰੇ ਕਲਗੀਆਂ ਵਾਲੇ ਪਾਤਸ਼ਾਹ, ਤੂੰ ਜੋਤ ਅਗੰਮੀ, ਤੇਰੀ ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ। ਤੂੰ ਛੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ, ਕੋਈ ਐਸਾ ਪੁੱਤਰ ਜੰਮ ਲਏ ਅਜੇ ਮਾਂ ਨਾ ਜੰਮੀ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਪੁੱਤਰ ਪੈਦਾ ਕਰ ਸਕੇ ਦੁਨੀਆ ਤੇ ਕੋਈ ਮਾਂ ਹੀ ਨਹੀਂ ਪੈਦਾ ਹੋਈ, ਨਾ ਹੋਈ ਹੈ ਤੇ ਨਾ ਹੋਣੀ ਹੈ। ਸਾਧ ਸੰਗਤ ਜੀ, ਫਿਰ ਸਾਹਿਬਜ਼ਾਦਿਆਂ ਨੂੰ ਪੁੱਛਿਆ ਗਿਆ, ਸਾਹਿਬਜ਼ਾਦਿਓ ਸਿੱਖੀ ਛੱਡ ਦਿਓ, ਧਰਮ ਛੱਡ ਦਿਓ, ਇਸਲਾਮ ਕਬੂਲ ਕਰ ਲਓ, ਹੀਰੇ ਮੋਤੀ ਦੁਨੀਆ ਦੇ ਧਨ ਦੌਲਤ ਤੁਹਾਡੇ ਕਦਮਾਂ 'ਚ ਰੱਖ ਦਿਆਂਗੇ, ਤੁਹਾਨੂੰ ਨਵਾਬੀਆਂ ਮਿਲਣਗੀਆਂ। ਜਦ ਜਵਾਨ ਹੋਵੋਗੇ ਨਾ, ਅਮੀਰ ਘਰਾਣਿਆਂ 'ਚ ਤੁਹਾਡੇ ਵਿਆਹ ਸ਼ਾਦੀਆਂ ਹੋਣਗੀਆਂ, ਬੇਗਮਾਂ ਨਾਲ ਨਿਕਾਹ ਪੜ੍ਹੇ ਜਾਣਗੇ। ਇੱਕੋ ਹੀ ਸ਼ਰਤ ਹੈ ਕਿ ਸਿੱਖੀ ਛੱਡ ਦਿਓ, ਧਰਮ ਛੱਡ ਦਿਓ।
ਪਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿਣ ਲੱਗੇ, ਵਜ਼ੀਰ ਖਾਂ, ਅਸੀਂ ਕੋਈ ਅਮਰਵੇਲ ਥੋੜਾ ਵੀ ਇੱਕ ਦਰਖਤ ਤੋਂ ਉਤਰ ਕੇ ਦੂਸਰੇ ਤੇ ਚੜ੍ਹਨ ਲਈ ਪ੍ਰਵਾਨ ਹੋ ਜਾਣਗੇ। ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਤੇ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਹਾਂ। ਇਹ ਨਹੀਂ ਹੋ ਸਕਦਾ, ਸਿੱਖੀ ਨਹੀਂ ਛੱਡਣੀ, ਧਰਮ ਨਹੀਂ ਛੱਡਣਾ। ਫਿਰ ਦੀਵਾਨ ਸੁੱਚਾ ਆਨੰਦਪੁਰੀ ਉਹ ਪੁੱਛਦਾ, ਸਾਹਿਬਜ਼ਾਦਿਓ, ਜੇ ਤੁਹਾਨੂੰ ਛੱਡ ਦਿੱਤਾ ਜਾਏ ਫਿਰ ਕੀ ਕਰੋਗੇ? ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿੰਦੇ, ਪਹਿਲੀ ਗੱਲ ਤੇ ਸਾਨੂੰ ਤੁਸੀਂ ਛੱਡਣਾ ਹੀ ਨਹੀਂ। ਕਹਿੰਦੇ ਜੇ ਤੁਹਾਨੂੰ ਮੰਨ ਲਓ ਛੱਡ ਦਈਏ, ਬਾਬਾ ਜੀ ਕਹਿਣ ਲੱਗੇ ਜੇ ਸਾਨੂੰ ਛੱਡ ਦਿੱਤਾ ਅਸੀਂ ਜੰਗਲਾਂ 'ਚ ਜਾਵਾਂਗੇ, ਸਿੰਘ ਇਕੱਠੇ ਕਰਾਂਗੇ, ਜ਼ੁਲਮ ਦੇ ਵਿਰੁੱਧ ਲੜਾਂਗੇ। ਕਹਿਣ ਲੱਗੇ ਕਿ ਜਿੰਨਾ ਚਿਰ ਜ਼ੁਲਮ ਦੀ ਜੜ ਨਹੀਂ ਪੱਟੀ ਜਾਂਦੀ ਲੜਦੇ ਰਵਾਂਗੇ, ਮਰਦੇ ਰਵਾਂਗੇ, ਲੜਦੇ ਰਵਾਂਗੇ, ਮਰਦੇ ਰਵਾਂਗੇ। ਦੀਵਾਨ ਸੁੱਚਾ ਨੰਦ ਕਹਿੰਦਾ, ਹਜ਼ੂਰ ਤੁਸੀਂ ਇਹਨਾਂ ਨੂੰ ਨਵਾਬੀਆਂ ਅਹੁਦੇ ਸੁੱਖ ਸਹੂਲਤਾਂ ਦੇਣ ਦੀਆਂ ਗੱਲਾਂ ਕਰਦੇ ਹੋ। ਸੱਪ ਦੇ ਸਿਰ ਵਿੱਚ ਸੋਟਾ ਮਾਰਨਾ ਤੇ ਸਪੋਲੀਆਂ ਨੂੰ ਦੁੱਧ ਪਿਆਉਣੇ, ਇਹ ਕਿੱਥੋਂ ਦੀ ਸਿਆਣਪ ਹੈ? ਇਹਨਾਂ ਦੇ ਬਾਪ ਦੇ ਵਿਰੁੱਧ ਜੰਗ ਚੱਲੀ ਹੋਈ ਹੈ, ਕਿੰਨੇ ਜਰਨੈਲ ਮੌਤ ਦੀ ਨੀਂਦ ਸੌਂ ਗਏ, ਸਾਰੀ ਹਕੂਮਤ ਨੂੰ ਇਹਨਾਂ ਦੇ ਬਾਪ ਨੇ ਵਖਤ ਪਾ ਰੱਖਿਆ ਹੈ ਤੇ ਤੁਸੀਂ ਇਹਨਾਂ ਨੂੰ ਅਹੁਦੇ ਤੇ ਨਵਾਬੀਆਂ ਦੀਆਂ ਗੱਲਾਂ। ਨਿੱਕੇ ਬਾਲਕ ਤੁਸੀਂ ਨਿੱਕੇ ਬੱਚੇ ਸਮਝਦੇ ਇਹਨਾਂ ਨੂੰ? ਇਹ ਤਾਂ ਨਾਗਾਂ ਦੇ ਬੱਚੇ ਸਪੋਲੀਏ ਹੈ, ਸਪੋਲੀਏ। ਸਾਧ ਸੰਗਤ ਜੀ, ਫਿਰ ਕੀ ਹੋਇਆ? ਪਹਿਲੇ ਦਿਨ ਦੀ ਜਿਹੜੀ ਕਚਹਿਰੀ ਸੀ ਉਹ ਸਮਾਪਤ ਹੋਈ। 11 ਪੋਹ ਫਿਰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਸਾਰੀ ਕਹਾਣੀ ਦੱਸਦੇ ਜਾ ਕੇ, ਫਿਰ 12 11 ਪੋਹ ਨੂੰ ਫਿਰ ਸ਼ਾਮ ਨੂੰ ਮੋਤੀ ਰਾਮ ਆ ਕੇ ਦੁੱਧ ਛੁਡਾਉਂਦਾ, ਫਿਰ 12 ਪੋਹ ਨੂੰ ਫਿਰ ਕਚਹਿਰੀ ਲੱਗਦੀ ਹੈ, ਫਿਰ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਜਾਂਦਾ ਹੈ। ਫਿਰ ਸਾਹਿਬਜ਼ਾਦਿਆਂ ਨੂੰ ਕਹਿੰਦੇ ਵੀ ਮੰਨ ਜਾਓ, ਛੱਡ ਦਿਓ ਸਿੱਖੀ। ਫਿਰ ਉਹੀ ਗੱਲਾਂ, ਸਾਹਿਬਜ਼ਾਦਿਆਂ ਨੇ ਜਵਾਬ ਦੇ ਦਿੱਤਾ। ਅੱਜ ਕਾਜੀ ਨੇ ਫਤਵਾ ਜਾਰੀ ਕਰ ਦਿੱਤਾ ਕਿ ਜੇ ਸਾਹਿਬਜ਼ਾਦੇ ਇਸਲਾਮ ਕਬੂਲ ਨਹੀਂ ਕਰਦੇ, ਸਿੱਖੀ ਨਹੀਂ ਛੱਡਦੇ, ਸ਼ਰ੍ਹਾ 'ਚ ਨਹੀਂ ਆਉਂਦੇ, ਫਿਰ ਇਹਨਾਂ ਨੂੰ ਜਿਉਂਦਿਆਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕੀਤਾ ਜਾਏ। ਬੋਲੋ ਸਤਨਾਮ ਜਿਉਂਦਿਆਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿਓ।
ਸ਼੍ਰੀ ਵਾਹਿਗੁਰੂ।
ਜਦੋਂ ਇਹ ਫਤਵਾ ਜਾਰੀ ਕੀਤਾ, ਕਿਉਂਕਿ ਉਮਰ ਬੜੀ ਛੋਟੀ ਸੀ, ਬਾਬਾ ਜੋਰਾਵਰ ਸਿੰਘ ਦੀ ਉਮਰ 9 ਸਾਲ ਆ ਤੇ ਬਾਬਾ ਫਤਿਹ ਸਿੰਘ ਦੀ ਉਮਰ 7 ਸਾਲ ਤੇ 6 ਮਹੀਨੇ ਬਣਦੀ ਹੈ। 7 ਸਾਲ 6 ਮਹੀਨੇ। ਵੇਖ ਲਓ, ਆਪਾਂ ਵੀ ਬੱਚਿਆਂ ਵਾਲੇ ਆ, 7 ਕੁ ਸਾਲ ਦਾ, 7.5 ਸਾਲ ਦਾ ਕਿੱਡਾ ਕੁ ਬੱਚਾ ਹੁੰਦਾ, 9 ਸਾਲ ਦਾ ਬੱਚਾ ਕਿੱਡਾ ਕੁ ਹੁੰਦਾ। ਜਦੋਂ ਫਤਵਾ ਜਾਰੀ ਕੀਤਾ, ਤੇ ਜਿਹੜੇ ਕਮਜ਼ੋਰ ਲੋਕ ਸੀ ਉਹ ਰੋਣ ਲੱਗ ਪਏ। ਉੱਥੇ ਫਿਰ ਮਲੇਰਕੋਟਲੇ ਦਾ ਨਵਾਬ ਸ਼ੇਰ ਖਾਂ ਕਹਿਣ ਲੱਗਾ, ਵਜ਼ੀਰ ਖਾਂ, ਇਹ ਸ਼ਰ੍ਹਾ ਦੇ ਉਲਟ ਹੈ। ਕਿਸੇ ਬੱਚੇ ਤੇ ਜ਼ੁਲਮ ਢਾਉਣਾ, ਕਿਸੇ ਬੀਬੀ ਤੇ ਜ਼ੁਲਮ ਢਾਉਣਾ, ਇਹ ਸ਼ਰ੍ਹਾ ਦੇ ਇਸਲਾਮ ਦੇ ਉਲਟ ਹੈ। ਇਹਨਾਂ ਬੱਚਿਆਂ ਦੇ ਤਾਂ ਦੁੱਧ ਪੀਂਦਿਆਂ ਦੇ ਹਜੇ ਦੰਦ ਵੀ ਨਹੀਂ ਟੁੱਟੇ। ਬੱਚਿਆਂ ਦੇ ਆਪਾਂ ਵੇਖਦੇ ਨਾ, ਪਹਿਲੀ ਵਾਰੀ ਦੰਦ ਟੁੱਟਦੇ ਆ, ਫਿਰ ਦੁਬਾਰਾ ਨਵੇਂ ਆਉਂਦੇ। ਹਜੇ ਤੇ ਬੱਚੇ ਦੁੱਧ ਪੀਂਦੇ, ਇਹਨਾਂ ਦੇ ਦੰਦ ਵੀ ਨਹੀਂ ਟੁੱਟੇ, ਦੁਬਾਰਾ ਦੰਦ ਵੀ ਨਹੀਂ ਆਏ। ਇਹਨਾਂ ਦਾ ਕਸੂਰ ਕੀ ਹੈ? ਤੁਸੀਂ ਕਹਿੰਦੇ ਹੋ ਇਹਨਾਂ ਨੂੰ ਜਿਉਂਦਿਆਂ ਨੂੰ ਨੀਹਾਂ 'ਚ ਚਿਣ ਦੇਣਾ। ਜਦੋਂ ਮਲੇਰਕੋਟਲੇ ਦੇ ਨਵਾਬ ਸ਼ੇਰ ਖਾਨ ਨੇ ਹਾਂ ਦਾ ਨਾਰਾ ਮਾਰਿਆ ਤੇ ਵਜੀਦਾ ਕਹਿੰਦਾ, ਓਏ ਨਵਾਬ ਸ਼ੇਰ ਖਾਨ, ਤੂੰ ਭੁੱਲ ਗਿਆ ਏ? ਹਜੇ 2-3 ਦਿਨ ਦੀ ਗੱਲ ਹੈ, 8 ਪੋਹ ਦੀ ਗੱਲ ਹੈ, ਇਹਨਾਂ ਦੇ ਬਾਪ ਨੇ ਤੇਰੇ ਭਰਾ ਨਾਹਰ ਖਾਨ ਨੂੰ ਚਮਕੌਰ ਦੀ ਜੰਗ ਦੇ ਵਿੱਚ ਮੱਥੇ 'ਚ ਤੀਰ ਮਾਰ ਕੇ ਮਾਰਿਆ, ਤੇਰੇ ਭਤੀਜਿਆਂ ਨੂੰ ਮਾਰਿਆ ਇਹਨਾਂ ਦੇ ਬਾਪ ਨੇ, ਇਹਨਾਂ ਦੇ ਭਰਾਵਾਂ ਨੇ। ਅੱਜ ਬਦਲਾ ਲੈਣ ਦਾ ਵੇਲਾ ਹੈ, ਪੁੰਨ ਦਾ ਕੰਮ ਤੂੰ ਕਰ, ਤੂੰ ਇਹਨਾਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰ।